ਚਲੋ ਜੀ, ਸਵੇਰੇ ਆ ਗਿਆ ਆਪਣਾ ਬ੍ਰੇਕਫਾਸਟ। ਇਹ ਜਿੱਥੇ ਆਪਾਂ ਰਾਤ ਰੁਕੇ ਸੀ, ਉਹੀ ਹੋਟਲ ਦਾ ਬ੍ਰੇਕਫਾਸਟ। ਦੇਖੋ ਤੁਸੀਂ, ਬ੍ਰੈਡ ਆ ਕਈ ਤਰ੍ਹਾਂ ਦੇ, ਕਾਫੀ ਆਈਟਮਾਂ ਨੇ, ਥੋੜ੍ਹੀਆਂ ਨਹੀਂ, ਬਹੁਤ ਆਈਟਮਾਂ ਨੇ ਇਹਦੇ ਵਿੱਚ ਵੀ। ਤੁਹਾਨੂੰ ਦਿਖਾ ਦਿੰਦੇ ਆ। ਇਹਨਾਂ ਦੀ ਭਾਸ਼ਾ 'ਚ ਵੀ ਲਿਖੀਆਂ ਹੋਈਆਂ ਨੇ ਤੇ ਆਪਣਾ ਇੰਗਲਿਸ਼ 'ਚ ਵੀ ਲਿਖੇ ਨੇ, ਜਿਵੇਂ ਸਟੀਮ ਰਾਈਸ ਬੇਕਰ। ਹਾਂ, ਸਹੀ ਹੈ ਕਾਫੀ। ਚਲੋ ਦੇਖਦੇ ਹਾਂ, ਕਰਦੇ ਹਾਂ ਬ੍ਰੇਕਫਾਸਟ। ਵਾਹ ਜੀ ਵਾਹ, ਵੈਰੀ ਗੁੱਡ। ਸਿਟਿੰਗ ਦਾ ਬਹੁਤ ਵਧੀਆ ਪ੍ਰਬੰਧ ਆ। ਓਕੇ ਆ ਸਾਰੇ। ਛੇਤੀ ਕਰੋ, ਤਿਆਰੀ ਕਰੀਏ ਜਾਣ ਦੀ। ਹਾਂ, ਬ੍ਰੇਕਫਾਸਟ ਕਰ ਲਿਆ, ਹੁਣ ਆਪਾਂ ਕੀ ਵਾਪਸ ਕਰਨੀ ਆ ਉਹ ਦਈਏ ਤੇ ਉਸ ਤੋਂ ਬਾਅਦ ਕਰੀਏ okay, bye bye, tata. View ਬਹੁਤ ਸੋਹਣਾ ਸੀਗਾ, ਜੋ ਮਰਜ਼ੀ ਆ। ਓਏ ਹੋਏ ਹੋਏ, ਕੀ ਬਾਤ ਆ। ਹਾਂ, ਚੱਲੀਏ ਹੁਣ। ਬ੍ਰੇਕਫਾਸਟ ਵੀ ਵਧੀਆ ਸੀ ਇਹਨਾਂ ਦਾ ਹਨਾ। ਇੰਨਾ ਲਾਉਣਾ ਕਰਨਾ ਕੀ ਜੀ, ਬਸ ਚੱਲਦੇ ਆ। ਆਉਣ ਦੇ ਉਹਨਾਂ ਨੂੰ ਵੀ, ਆਉਣ ਦੇ, ਕਿੱਥੇ ਚੱਲਦੇ ਆ? ਚਾਬੀ ਵੀ ਦੇਣੀ ਆ। ਅੱਛਾ, ਸਮਾਨ ਆਪਾਂ ਦੂਜਾ ਵੀ ਚੱਕਣਾ ਨਾ, ਖੁੰਡੇ ਚਮਟੇ। ਓਕੇ, ਚੱਲ ਚੱਲਦੇ ਆ।
This belt is not, you know,
Okay, bye bye.
ਹੋ ਗਈ, ਹੋ ਗਈ, ਹੋ ਗਈ।
ਵੀ ਤੁਸੀਂ ਚੁੱਪ ਕਰ ਜਾਓ, ਕਿੱਧਰੋਂ ਘਾਓ ਤੁਸੀਂ ਘੋੜਾ।
ਲੈ ਜਾਂਦੇ ਕਿ ਚਰਨੋਂ ਲੈ ਜਾਂਦੇ। ਤੂੰ ਚਰਨੋਂ ਦੇ ਮਗਰ ਪਈ ਹੈ। ਉਲਟਾ ਪੁਲਟਾ ਕਿਉਂ ਹੋ ਰਿਹਾ ਆਪਣੇ ਗਰੁੱਪ 'ਚ?
ਉਹ ਮੁੰਡੇ ਲੈਣ ਦੀ ਗੱਲ ਕਰ ਰਿਹਾ, ਇਹ ਕੁੜੀਆਂ ਲੈਣ ਦੀ ਗੱਲ ਕਰ ਰਿਹਾ। ਅੰਦਰ ਜਾ ਕੇ ਨਾ Gagan.
ਹਾਂਜੀ, ਹਾਂਜੀ।
ਸੁਣਦੇ ਮੁੰਡੇ?
ਹਾਂਜੀ, ਹਾਂਜੀ।
ਹਲਾ। ਕਿਆ ਬਾਤ ਹੈ। ਲੈ ਲੈ, ਹਾਂ, ਹਾਂ। ਬਹੁਤ, ਮੈਂ ਕਹਿੰਦਾ ਅੰਤ ਗੱਲਬਾਤ ਆ। ਪਹਿਲਾਂ ਵੀਡੀਓ ਬਣਾ ਲਾ 2 ਮਿੰਟ ਦੀ। ਓਏ ਹੋਏ ਹੋਏ। ਲੋਕ ਸਵੇਰੇ ਸਵੇਰੇ ਹੀ ਆ ਜਾਂਦੇ। ਟਾਈਮ ਦੇਖੋ ਕਿੰਨਾ ਹੋਇਆ, 8, 8:30 ਵਜੇ ਦਾ ਟਾਈਮ ਆ ਤੇ ਲੋਕੀ ਸਵੇਰੇ ਸਵੇਰੇ ਬੀਚ ਤੇ ਆ ਵੀ ਗਏ। ਕੀ ਬਾਤ ਆ। ਓਕੇ ਆ ਸਾਰੇ। ਆਹ ਦੇਖ ਲੈ, ਪਹਿਲੇ ਬੰਦੇ ਹੋਣਗੇ ਜਿਹੜੇ ਲੈਦਰ ਦੇ ਬੂਟ ਪਾ ਕੇ ਸਮੁੰਦਰ ਦੇ ਕਿਨਾਰੇ ਆਏ ਆ ਘੁੰਮਣ, ਕਹਿੰਦੇ ਅਸੀਂ ਅੰਦਰ ਜਾਣਾ। ਆਹ ਦੇਖ ਲਓ, ਕੀ ਬਾਤ ਆ। ਉਹ ਦੇਖ, ਕੀ ਬਾਤ ਆ। ਓ ਵਾਹ ਓਏ ਵਾਹ। ਓ ਚੱਪਲਾਂ ਪਾ ਲਾ ਜਾਂ ਕੁਛ ਪਾ ਲਾ ਯਾਰ। ਆ ਜਾਓ। ਉਹ ਦੇਖ, ਉੱਥੇ ਜਾ ਕੇ ਬਹਿ ਗਏ ਸੀਗੇ ਆ ਸੀਟਾਂ ਤੇ, ਆ ਸੀਟਾਂ ਤੇ ਜਾ ਕੇ ਬਹਿ ਗਏ ਸੀ। ਉਹ ਕਹਿੰਦਾ ਪੈਸੇ ਲੱਗਣੇ ਆ ਇਸ ਚੀਜ਼ ਦੇ, ਉੱਠ ਕੇ ਉਧਰ ਨੂੰ ਤੁਰ ਪਏ। ਚੱਲਦੀ ਪਈ ਆ ਵੀਡੀਓ, ਚੱਲਣ ਦੇ।
ਯੈਸ, ਇੱਥੇ ਭੰਗੜਾ ਪਾਓ। ਸਰ, ਆਜੋ, ਥੋੜਾ ਜਿਹਾ ਭੰਗੜਾ ਪਾ ਲਈਏ। ਓਏ ਹੋਏ ਹੋਏ, ਕੀ ਬਾਤ ਆ। ਆਇਆ ਉਸਤਾਦ।
ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ, ਸਭਨਾਂ ਨੂੰ
ਇੱਕ ਮੌਕਾ ਦਿਆਂਗੇ, ਇੱਕ ਸੋਨੇ ਦਾ ਕੋਕਾ ਦਿਆਂਗੇ,
2121 ਰਮਕਾ ਦਿਆਂਗੇ, 2121 ਰਮਾ। ਉਹਨੂੰ ਦਿਲ ਵੀ ਦਿਆਂਗੇ, ਉਹਨੂੰ ਦਿਲ ਵੀ ਦਿਆਂਗੇ, ਓਏ ਨੱਚੂਗਾ ਸਾਡੇ ਨਾਲ, ਉਹਨੂੰ ਦਿਲ ਵੀ ਦਿਆਂਗੇ।
ਉਹਦਾ ਇੰਟਰਸਟ ਹੀ ਨਹੀਂ ਮੂਵੀ ਬਣਾਉਣ ਚ। ਕੋਈ ਐਕਸਰਸਾਈਜ਼ ਨਹੀਂ ਮਿਲੀ ਕਰਨ ਦੀ। ਦੇਖ ਕਿਵੇਂ ਮਜ਼ੇ ਨਾਲ ਲੱਗਿਆ ਹੋਇਆ ਹੈ। ਕੋਈ ਦੀਨ ਦੁਨੀਆ ਦਾ ਇਹਨੂੰ ਫਿਕਰ? ਆਹ ਦੇਖੋ ਕਿਵੇਂ ਬੈਠ ਕੇ ਦੇਖ ਰਹੇ ਨੇ। ਵਾਹ ਵਾਹ ਜ਼ਿੰਦਗੀ। ਉਹ ਦੇਖੋ ਲੱਗਿਆ ਹੋਇਆ ਆਰਾਮ ਨਾਲ। ਉੱਠ ਖੜੇ। ਮੈਂ ਤੇ ਗੋਲੂ ਆ ਗਏ ਸੀ ਬੀਚ ਤੇ। ਨਹੀਂ, ਅਸੀਂ ਵੈਸੇ ਤਾਂ ਸਾਰੇ ਹੀ ਆਏ ਆ, ਅਲੱਗ-ਅਲੱਗ ਘੁੰਮ ਰਹੇ ਨੇ ਤੇ ਅਸੀਂ ਦੋਨੇ ਜਾਣੇ ਇੱਧਰ ਬੈਠੇ ਆ, ਨਜ਼ਾਰੇ ਲੈ ਰਹੇ ਆ। ਸਵੇਰ ਦੇ 8:30 ਹੋਏ ਆ ਤੇ 8:30 ਵਜੇ ਇੰਨੀ ਜ਼ਿਆਦਾ ਰੌਣਕ ਅਸੀਂ ਕਦੇ ਦੇਖੀ ਨਹੀਂ ਕਿਸੇ ਬੀਚ ਤੇ। ਤੁਹਾਨੂੰ ਦਿਖਾ ਦਿੰਨਾ। ਆ ਦੇਖੋ, 8:30 ਵਜੇ ਸਵੇਰ ਦੇ। ਹਾਂ ਗੋਲੂ ਯਾਰ, ਪੂਰੀ ਰੌਣਕ ਪਈ ਆ ਸਵੇਰੇ ਸਵੇਰੇ।
ਗਰਮੀਆਂ ਦੇ ਦਿਨ।
ਉਹ ਇੱਥੇ ਗਰਮੀ ਹੀ ਰਹਿੰਦੀ ਹੈ, ਗਰਮੀਆਂ ਦੇ ਦਿਨ ਨਹੀਂ, ਇੱਥੇ ਗਰਮੀ ਹੀ ਰਹਿੰਦੀ ਹੈ। ਬੀਚ ਤੋਂ ਬਾਅਦ ਅਸੀਂ ਤੁਰ ਪਏ ਅਗਲੀ ਸਿਟੀ ਲਈ। ਬੈਠੇ ਨੇ ਜਨਾਬ ਸਾਰੇ। ਪਹਾੜੀ ਇਲਾਕਾ ਪੂਰਾ ਘੈਂਟ। ਬਹੁਤ ਲੰਬਾ। ਪੈਟਰੋਲ ਪੰਪ, ਇੱਥੇ ਦਾ ਪੈਟਰੋਲ ਪੰਪ ਦੇਖੋ ਘੈਂਟ। ਓਏ, ਇੱਥੇ ਵੀ ਸ਼ੀਸ਼ਾ ਲੱਗਿਆ। ਕਿਆ ਬਾਤ ਆ। ਰੈਸਟੋਰੈਂਟ ਵੀ ਆ। ਓਏ ਹੋਏ। ਹੈਂ? ਲੋਕੀ ਨਜ਼ਾਰਾ ਚਲਾ ਗਿਆ। ਇਹ ਅਸੀਂ ਜਾ ਰਹੇ ਹਾਂ ਨਿਊ ਸਿਟੀ, ਉੱਥੇ ਜਾ ਕੇ ਦੱਸਾਂਗੇ ਕਿ ਹੁਣ ਨਵੀਂ ਸਿਟੀ ਕਿਹੜੀ ਚ ਆਏ ਹਾਂ ਅਸੀਂ। सर, मेरी वीडियो में आ रहे हो आप। ਵਾਹ। ਪਹੁੰਚ ਗਏ ਆਪਾਂ ਸਿਟੀ ਦੇ ਵਿੱਚ। ਵਧੀਆ, ਬਹੁਤ ਸਾਫ਼ ਸਫਾਈ ਬਹੁਤ ਆ, ਬਹੁਤ ਘੈਂਟ ਆ।
ਇੱਕ ਗੱਡੀ ਖੜੀ ਆ ਰਾਈਟ।
ਮੰਨਿਆ ਕਿ ਆਪਣੇ ਸਵਾਦ ਨਹੀਂ ਲੱਗਦੀ ਹੈ।
Royal club.
ਆ ਦੇਖੋ, ਆ ਗਈ ਤੇ ਰਾਤ ਵਾਲੇ ਬੀਚ।
ਇਹ ਆਪਾਂ ਹੈ ਵੀਰੇ।
ਬਿਲਕੁਲ।
ਉਤਰੀਏ ਆਪਾਂ। ਆਪਾਂ ਪਹੁੰਚ ਗਏ ਆਪਣੇ ਨਵੇਂ ਹੋਟਲ। ਸਿਟੀ ਦਾ ਕੀ ਨਾਮ ਆ?
ਅਜੇ ਪਤਾ ਲੱਗਣਾ ਆਪਾਂ ਨੂੰ।
ਹਲੇ ਪਤਾ ਲੱਗਣਾ ਆਪਾਂ ਨੂੰ। ਠੀਕ। Welcome green tea.
Green tea.
Welcome green tea. New hotel ਦੇ ਵਿੱਚ welcome green tea ਆਈ ਆ। ਬਾਕੀ ਦੇਖਦੇ ਹਾਂ ਰੂਮ ਕਿੱਦਾਂ ਦਾ ਜਾ ਕੇ ਉੱਪਰ। ਹਾਂਜੀ, ਬੋਲੋ। ਆਪਾਂ ਨਿਊ ਹੋਟਲ 'ਚ ਆ ਗਏ ਆਪਣੇ। ਹੈਪੀ ਨਿਊ ਇਅਰ 2024। ਯਾਰ, ਹੋਟਲ ਦਾ ਨਾਮ ਕਿੱਥੇ ਲਿਖਿਆ ਹੈ? ਚਲੋ, ਨਾਮ ਤੁਹਾਨੂੰ ਬਾਅਦ ਚੋਂ ਦੱਸ ਦਿੰਨੇ, ਫਿਲਹਾਲ ਸਾਨੂੰ ਪਤਾ ਨਹੀਂ ਹੁੰਦਾ। ਅੰਦਰ ਜਾ ਕੇ ਦੇਖਦੇ ਆ ਕੀ ਆ ਮਾਹੌਲ। ਲੰਚ ਹੋ ਗਿਆ ਇਹ ਆਪਣਾ, ਹਨਾ? ਲੰਚ ਹੋ ਗਿਆ। ਹਾਂ, ਯੈਸ, ਲੰਚ। ਹਾਂਜੀ।
ਚਲੋ ਪਾ ਕੇ ਕਰੋ ਬਾਹਰ ਜਾਣੀ।
ਦੇ ਦੋ ਪਾਸਪੋਰਟ। ਕਿਵੇਂ ਆ? ਕੀ ਕਰੀ ਜਾਂਦੇ? ਇੱਧਰ ਵੀ ਵਿਊ ਵਧੀਆ ਨਾ। ਹੋਰ ਉਹਦਾ ਪਾਸਪੋਰਟ ਸੇਮ ਹੀ ਆ ਖਾਣਾ ਤਕਰੀਬਨ। ਗੁੱਡ ਆ। ਆਈਟਮਾਂ ਬਹੁਤ ਜ਼ਿਆਦਾ ਦਿਖਾਉਣਾ, ਜ਼ਿਆਦਾ ਆਈਟਮਾਂ ਆ ਗਈਆਂ ਨਾ। ਹੁਣ ਇਹ ਨਹੀਂ ਸਮਝ ਆ ਰਿਹਾ ਕੀ ਖਾਣਾ ਇਹਦੇ ਵਿੱਚੋਂ, ਕੀ ਛੱਡਣਾ। ਇੱਕ ਹੋਰ ਆ ਗਈ। ਇਹ ਕੀ ਆ?
ਮੈਨੂੰ ਦੱਸਿਓ ਕੀ ਹੈ।
ਇਹ ਕੀ ਆ? ਆਹ ਚੀਜ਼ ਠੀਕ ਆ ਨਾ। ਇਹ ਦੇਖ ਲੈ, ਇਹ ਚੌਲਾਂ ਨਾਲ ਇਹ ਖਾ ਕੇ ਦੇਖ ਲੈਂਦੇ ਆ। ਕਿੰਨੇ ਨੰਬਰ ਫਲੋਰ ਤੇ ਆਏ ਆ ਆਪਾਂ? ਆਹ ਰੂਮ ਦੇਖ ਲੈਂਦੇ ਆ ਕਿੱਦਾਂ ਦਾ। ਸਮਾਨ ਆ ਗਿਆ। ਪਹਿਲਾਂ ਸਮਾਨ ਆਪਦਾ ਬੈਗ, ਤੂੰ ਬਾਹਰ ਖੜ ਕੇ ਤੂੰ ਬੈਗ ਲੈ ਲਾ ਆਪਣੇ ਆਪਣੇ ਦੋਨਾਂ ਦੇ। ਰੂਮ ਮੈਂ ਦੇਖ ਲੈਣਾ। ਰੂਮ ਸਹੀ ਆ ਵੀ, ਓਕੇ ਆ ਰੂਮ। ਰੱਖ ਕੇ ਚਾਬੀ, ਵਿਊ ਦੇਖ ਲਈਏ। ਬੈਗ ਲਾ ਲਾ ਯਾਰ, ਪਤਾ ਨਹੀਂ, ਬਾਅਦ ਚ ਇੱਦਾਂ ਹੀ ਦੇਖ ਲੈਂਦੇ ਆ। ਵਿਊ ਦੇਖ ਲਓ, ਕਿਆ ਬਾਤ ਆ, ਵੈਰੀ ਗੁੱਡ।
ਸਹੀ ਆ। ਉਹ ਆਇਆ ਨਹੀਂ ਬੈਗ ਲੈ ਕੇ, ਕਿੱਧਰ ਰਹਿ ਗਿਆ? ਲੌਕ ਤਾਂ ਨਹੀਂ ਲੱਗ ਗਿਆ? ਨਹੀਂ ਨਹੀਂ। ਆ ਵਾਸ਼ਰੂਮ ਆ ਨਾਲ ਹੀ। ਓਕੇ, ਆ ਜਾ, ਭੇਜ ਦੇਣਾ ਹੀ ਹੁਣ। ਦੇ ਕੇ ਗਿਆ ਕੰਪਲੀਮੈਂਟਰੀ। ਕੰਪਲੀਮੈਂਟ ਹੈ ਐਵੇਂ ਫੀਮ ਆਹ ਵਾ। ਪਹਿਲਾਂ ਮੈਂ ਕਿਹਾ ਕਿਤੇ ਪਾਨ ਆ, ਮੈਂ ਬੁਰਕੀ ਵੱਢਣ ਲੱਗਿਆ ਏਦਾਂ ਹਨਾ। ਇੱਧਰ ਦੇਖੋ ਨਾ, ਬੁਰਕੀ ਵੱਢਣ ਲੱਗਿਆ ਸੀ ਹਨਾ, ਤੇ ਬੁਰਕੀ ਤਾਂ ਵੱਢੀ ਨਹੀਂ ਗਈ, ਪਾਨ ਤਾਂ ਹੈ ਨਹੀਂ, ਵਿੱਚੋਂ ਆਹ ਨਿਕਲਿਆ। ਮੈਂ ਕਿਹਾ ਪਤਾ ਨਹੀਂ ਕੀ ਇਹ ਕੰਪਲੀਮੈਂਟਰੀ ਕੀ ਹੋ ਸਕਦਾ ਯਾਰ ਇਹ, ਹੈਂ, ਸਮਝ ਤੋਂ ਬਾਹਰ ਆ, ਵਿੱਚੋਂ ਨਿਕਲਿਆ ਕੁਛ। ਚਲੋ ਬਾਕੀ ਖਾ ਕੇ ਦੱਸਦਾ ਤੁਹਾਨੂੰ ਕੀ ਸੀ। ਸਵੀਟ ਆ, ਵਧੀਆ ਖਾਧਾ ਮੈਂ, ਠੀਕ ਆ। ਗੁੱਡ ਆ। ਬਨੈਣ ਮੇਰੀ ਬਾਹਰ ਨਿਕਲੀ ਪਈ ਆ। ਆਪਾਂ ਚੱਲੇ ਆ ਅੱਜ ਸਿਮ ਕਾਰਡ ਲੈਣ। ਅੱਜ ਉਦਣ ਦੇ ਜਿੱਦਣ ਦੇ ਆਏ ਹੋਏ ਸਿਮ ਕਾਰਡ ਹੀ ਨਹੀਂ ਲਿੱਤਾ, ਅੱਜ ਲੈਨੇ ਆ। ਹੁਣ ਕਿਸੇ ਨੂੰ ਪੁੱਛਿਆ ਕਿ ਉਹ ਕਹਿੰਦਾ ਸਿੱਧਾ ਜਾਓ, ਉਹ ਚੌਂਕ ਆਊਗਾ, ਚੌਂਕ ਤੋਂ ਲੈਫਟ ਹੋ ਜਿਓ। ਉਹ ਉਹਦੇ ਪਿੱਛੇ ਆਪਣਾ ਹੋਟਲ ਆ, ਉਹ ਹੋਟਲ ਆਪਣਾ ਦਿਖਾ ਦਾਂ ਤੈਨੂੰ।
ਹੋਟਲ ਸੇਗੁਲ।
ਕੀ ਨਾਮ ਕੀ ਆ?
ਸੇਗੁਲ, ਸੇਗੁਲ।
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 ਪਟੜੀ ਤੇ ਚੜ੍ਹ ਜਾ। ਹੋਟਲ ਤੋਂ ਯਾਦ ਆਇਆ ਨਾ, ਹੋਟਲ ਲਿਆ, ਹੋਟਲ ਤੋਂ ਯਾਦ ਆਇਆ ਸੀ ਨਾ, ਹੋਟਲ ਦੀ ਫੋਟੋ ਖਿੱਚ ਲਈ। ਇਹ ਕਹਿੰਦਾ ਭੁੱਲ ਨਾ ਜਾਈਏ ਕਿ ਆਪਾਂ ਨੂੰ ਨਾਂ ਲੈਣਾ ਵੀ ਨਹੀਂ ਆਉਣਾ ਮੁੜ ਕੇ, ਇਸ ਕਰਕੇ ਅਸੀਂ ਹੋਟਲ ਦੀ ਫੋਟੋ ਖਿੱਚ ਲਈ। ਨਾਂ ਦਾ ਪਤਾ ਕਿਸੇ ਨੂੰ ਦਿਖਾ ਕੇ ਕਹਿ ਸਕਦੇ ਹਾਂ ਕਿ ਇੱਥੇ ਜਾਣਾ। ਹੋਰ ਕਲੋਲ ਹੋ ਗਈ ਸੜਕ ਦੇ ਉੱਤੇ ਆ, ਸਾਨੂੰ ਨੋਟ ਦਿਖ ਗਿਆ, ਇਹਨੇ ਮੈਨੂੰ ਭਜਾ ਲਿਆ, ਕਹਿੰਦਾ ਭੱਜ ਕੇ ਜਾ, ਨੋਟ ਆ ਗਿਰਿਆ, ਨੋਟ ਗਿਰਿਆ ਕਿਸੇ ਦਾ। ਸਾਨੂੰ ਕੀ ਪਤਾ ਇੱਥੇ ਵੀ ਚਿਲਡਰਨ ਵਾਲੇ ਨੋਟ ਚੱਲਦੇ, ਸਾਲਾ ਨੋਟ ਨਕਲੀ ਨਿਕਲਿਆ। ਆਏ ਹਾਏ, ਦੇਖੋ ਕੈਸੀਆਂ ਕੈਸੀਆਂ ਹਰਕਤਾਂ ਹੁੰਦੀਆਂ ਨੇ। ਹੁਣ ਇਹਨੂੰ ਅਸੀਂ ਵੀ ਸਿੱਟ ਦੇਣਾ, ਆਪੇ ਹੀ ਕੋਈ ਭੱਜਿਆ ਫਿਰੂਗਾ, ਅੜ ਗਿਆ। ਅਸੀਂ ਸਿਮ ਲੈਣ ਚੱਲੇ ਆ। ਸਿਮ, ਇਹ ਕਹਿੰਦੀ ਮੈਂ ਨਾਲ ਚੱਲਦੀ ਆ ਹੋਟਲ ਤੇ ਤੈਨੂੰ ਪਾਸਪੋਰਟ ਚੱਕ ਲਈਂ ਤੂੰ ਆਪਦਾ ਉੱਥੋਂ। ਤੇ ਸੋ ਇਹ ਮੈਨੂੰ ਲੈ ਕੇ ਚੱਲੀ ਆ ਮੇਰੇ ਹੋਟਲ, ਤੇ ਉੱਥੋਂ ਮੈਂ ਪਾਸਪੋਰਟ ਚੱਕੂੰਗਾ ਤੇ ਸਿਮ ਕਾਰਡ ਲੈ ਲੂੰਗਾ। ਸਕੂਟਰੀ ਤੇ ਇਹਦੇ ਨਾਲ ਬੈਠਾ ਮੈਂ, ਹੈਲਮਟ ਲੈਣੀ ਪੈਂਦੀ ਹੈ ਇੱਥੇ। ਲੈ ਲਿਆ ਆਪਾਂ ਤੇ ਹੁਣ ਜਾ ਕੇ ਸਿਮ ਲੈਂਦੇ ਆ। ਵਧੀਆ ਸਸਤੇ ਮਿਲ ਗਏ ਸਿਮ।
ਕਾਰਡ ਲੈ ਲਿਆ ਇਹਨਾਂ ਨੇ, ਆਪਾਂ ਨੂੰ ਸਿਮ ਦਿੱਤਾ ਆ, ਬਾਕੀ ਪੈਸੇ ਮੋੜ ਤੇ। 1.5 ਲੱਖ ਰੁਪਏ ਦਾ ਸਿਮ ਆਇਆ ਆਪਾਂ ਨੂੰ, 1.5 ਲੱਖ ਰੁਪਏ ਦਾ। Good good shop. ਤਾਂ ਆਪਾਂ ਲੈ ਲਿਆ ਸੀ ਦੁਕਾਨ ਤੋਂ ਤੇ ਜਦੋਂ ਬਾਹਰ ਨਿਕਲਣ ਲੱਗਿਆ, ਮੈਂ ਸਕੂਟਰ ਦੀ ਚਾਬੀ ਲੱਭਣ ਲੱਗ ਗਿਆ। ਮੈਂ ਕਿਹਾ ਯਾਰ ਕਿੱਥੇ ਖੜ ਗਿਆ ਆਪਣਾ ਸਕੂਟਰ, ਭੁੱਲ ਗਿਆ ਸੀਗਾ। ਨੇ ਤੇ ਆਹ ਸਟਰੋਂਗ ਬੀਰਾਂ ਨੇ ਦੋ ਤੇ ਆਹ ਦੂਜੀਆਂ ਨੇ ਟਾਈਗਰ ਟੂਗਰ, ਵਧੀਆ ਨੇ ਬਿਸਕਿਟ। ਆਹ ਹੈਗੀ ਆ 23 ਰੁਪਏ ਦੀ, ਉਹ 13 ਰੁਪਏ ਦੀ, ਉਹ ਵੀ 13 ਰੁਪਏ ਦੀ, ਉਹ 15 ਦੀ, ਉਹ 19 ਦੀ। ਠੀਕ ਆ, ਇਹ ਵੀ ਠੀਕ ਆ, ਓਕੇ ਆ। ਮੌਸਮ ਬੜਾ ਘੈਂਟ ਆ, ਬਹੁਤ ਘੈਂਟ ਆ। ਆਹ ਦੇਖੋ ਬੱਦਲ ਚੜਿਆ ਹੋਇਆ ਪੂਰਾ। ਤੇ ਹੁਣ ਅਸੀਂ ਚੱਲੇ ਆਂ ਬੀਚ ਕੰਨੀ, ਥੋੜੀ ਦੇਰ ਬੀਚ ਤੇ ਬੈਠਾਂਗੇ। ਫਿਰ ਸ਼ਾਮ ਨੂੰ 7:30 ਵਜੇ ਸਾਡਾ ਹੈਗਾ ਪ੍ਰੋਗਰਾਮ, ਉਹ ਜਿੱਥੇ ਵੀ ਹੋਇਆ ਆਪਾਂ ਦੱਸਾਂਗੇ ਤੁਹਾਨੂੰ। ਆਪਾਂ ਸੜਕ ਦੇ ਵਿਚਕਾਰ ਆ ਗੁਰੂ, ਆ ਜਾ ਛੇਤੀ ਲੰਘਿਆ। ਆਹ ਦੇਖੋ ਕੀ ਲਿਖਿਆ ਹੋਇਆ, ਬੜੀ ਵਧੀਆ ਚੀਜ਼ ਹੈ ਇੱਕ। ਆਹ ਪਤਾ ਨਹੀਂ ਕੀ ਲਿਖਿਆ ਹੋਇਆ, ਉੱਪਰੋਂ ਪਤਾ ਲੱਗੂ, ਦੇਖਦੇ ਹਾਂ ਕੀ ਲਿਖਿਆ। ਚੱਲੀਏ ਫਿਰ ਇੱਧਰ ਨੂੰ। ਉਹ ਸਾਹਮਣੇ ਬੀਚ ਆ, ਇੱਧਰ ਹੈਗਾ ਬੀਚ ਦਾ ਆਹ ਮੂਤ ਕਰਨ ਲੱਗਿਆ ਬੀਚ ਤੇ। ਦੇਖੋ ਨਜ਼ਾਰਾ ਬੀਚ ਦਾ, ਵਾਹ ਜੀ ਵਾਹ, ਕੀ ਬਾਤ ਆ। ਬਹੁਤ ਚੱਲੀਏ? ਚਲੋ ਚੱਲੀਏ ਵੀ, ਹੋਟਲ ਨੂੰ ਚੱਲਦੇ ਆਂ। ਉਹ
ਚੱਕ ਲਿਆ ਇਹ ਲਿਫਾਫੇ 'ਚ ਪਾ ਦਿੰਦੇ।
ਰਹਿਣ ਦੇ।
ਪਿੱਛੇ ਜਾ।
ਨਹੀਂ ਨਹੀਂ।
ਪਿੱਛੇ ਜਾ, ਫਿਰ ਅੱਗੇ ਆ।
ਦੋ ਵਾਰੀ ਘੁੰਮਣਾ।
ਯਾਰ ਉੱਥੇ ਖੜ ਕੇ ਦੱਸ ਇਹਨੂੰ।
ਖੜ ਜਾਣਾ ਮਾੜਾ ਜਿਹਾ, ਇਹਨੇ ਡੱਗਾ ਮਾਰਨਾ। ਡੱਗਾ ਮਾਰਨਾ, ਫਿਰ ਮੂੰਹ ਨੂੰ ਜਾਣਾ ਨਾ।
ਉਹੀ ਮੈਂ ਕਹਿ ਰਿਹਾ।
ਮੈਂ ਹੁਣ ਪਹਿਲਾਂ ਆ ਗਿਆ।
ਹਾਂ, ਇੱਕ ਉਹ ਦੇਖੀ।
ਬੱਤਾਂ ਨਾ ਬਣਾ ਲਈ।
ਆਰਾਮ ਨਾਲ ਕਰ, ਚੱਲ ਦੁਬਾਰਾ। ਇੱਕ, ਹਾਂ।
ਦੋ, ਤਿੰਨ,
ਤੇ ਫਿਰ ਬਾਅਦ ਚੋਂ
ਇੱਕ, ਦੋ।
ਪਿੱਛੇ ਜਾ ਹੁਣ।
ਤਿੰਨ,
ਪਿੱਛੇ ਜਾ ਹੁਣ।
ਵਾਰੀ ਕਰਨਾ ਆਪਾਂ।
ਚਾਰ, ਚਾਰ ਵਾਰ।
ਹੁਣ ਪਿੱਛੇ ਜਾ।
ਨਹੀਂ ਨਹੀਂ, ਪਿੱਛੇ, ਅੱਗੇ ਪਿੱਛੇ ਹੋ।
ਧਨ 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 ਤਾਂ ਧਨ ਤਾਂ ਧਨ। ਅੱਗੇ ਆ ਕੇ ਤੋੜਾ।
ਮੂੰਹ ਐਂ ਟੇਢਾ ਕਰਕੇ, ਟੇਢਾ ਕਰਕੇ।
ਹੁਣ ਪਤਾ ਨਹੀਂ ਆਹ ਸਟੈਪ ਕਿਵੇਂ ਕਰਨਾ ਜੀ ਆਪਾਂ।
ਦੱਸ ਇਹਨੂੰ, ਸਮਝਾ।
ਹਾਂ ਹਾਂ, ਇੱਥੇ।
ਯਾਰ
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਇਹਨੂੰ ਪਤਾ।
ਸਮਝਾ ਰਹੇ ਨੇ।
ਤੇ ਬਾਅਦ ਚੋਂ ਇਦਾਂ।
ਹਾਂ, ਦੋ ਵਾਰੀ ਇੱਧਰ, ਦੋ ਪਿੱਛੇ।
ਹਾਂ।
ਧਨ ਤੱਕ ਧਨ ਤ ਧਨ ਧਨ ਨੱਤ
ਟੱਪ ਕੇ।
ਫਿਰ ਏਦਾਂ।
ਧਨ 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 ਨੱਤ ਨੱਤ ਧਮਾਲ ਦੇ।
ਚੱਲ। ਤਿਆਰੀ ਹੈ ਫਿਰ? ਆਪਣਾ ਹੋਟਲ ਉਹ ਸੀਗਾ।
ਇੱਥੇ ਵੀ ਬਹੁਤ ਆ।
ਉਧਰੋਂ ਜਾ ਕੇ ਲੈ ਕੇ ਆਏ ਸੀਗੇ। ਉਹ ਦੇਖ ਉਧਰ ਕਿੰਨਾ ਘੈਂਟ ਆ, ਉਧਰ ਫੋਟੋ ਦੇਖ ਕਿੰਨੀ ਘੈਂਟ। ਓਏ ਹੋਏ,
ਇੱਧਰ ਤਾਂ ਆਏ ਨਹੀਂ ਹੈਗੇ ਅੱਗੇ।
ਦੂਜੀ ਵਾਰੀ ਠੰਡੀ ਹੋ ਗਈ ਹਨਾ, ਮੈਂ ਸਾਫ਼ ਕਰਦੀ ਰਹੀ, ਦੂਜੀ ਵਾਰੀ ਗਰਮ ਕਰਨ ਲੱਗੀ, ਉਹ ਫਿਰ ਦੂਜੀ ਵਾਰੀ ਨਿਕਲ ਗਈ। ਕੁਛ ਵੀ ਨਹੀਂ ਪੀਤਾ। ਹਾਏ KFC, ਪਰ ਇਹ ਤਾਂ ਮਹਿੰਗੀ ਹੋਣੀ ਆ।
ਓਏ ਯਾਰ ਚੱਲ ਕੋਈ ਨਹੀਂ, ਨਵੇਂ ਬੱਚਿਆਂ ਨੂੰ ਨਹੀਂ ਪਤਾ ਲੱਗਦਾ। ਆਪਣਾ ਇੱਥੇ ਆ। ਅੱਜ ਕਿੰਨੀ ਤਰੀਕ ਆ? 20, 21, ਸੰਡੇ ਵਾਲੇ ਦਿਨ ਹਨਾ। ਟੀਮਾਂ ਪਹੁੰਚ ਚੁੱਕੀਆਂ ਆਪਣੀਆਂ ਕੈਮੋ ਕੈਮ।
ਕਿਉਂ ਗੱਲ ਕਿਹਨੇ ਪਾਈ ਸੀਗੀ?
Indian dance troupe for Saint Thomas.
ਨਾ।
Xin được thông báo, hiện tại phía trên là tất cả các hàng ghế còn trống rất là nhiều. Vì vậy xin mời tất cả các vị khách quý cũng như là các bạn đoàn viên thanh niên đang ngồi ở khu vực phía sau, xin mời tất cả các bạn chúng ta hãy di chuyển lên bên trên các hàng ghế trống để chúng ta sẽ ngồi ổn định vị trí. Xin được kính mời.
Performance ਕਰਕੇ ਆਏ ਆ। ਅੱਜ ਹੈਗੀ ਆ 21 ਤਰੀਕ ਹਨਾ, 21 ਜਨਵਰੀ, 21 ਜਨਵਰੀ ਹਾਂ। ਟਾਈਮ ਹੋ ਗਿਆ 12:30 ਵੱਜ ਗਏ ਇੱਥੇ ਤੇ ਪੈਕਿੰਗ ਚੱਲਦੀ ਆ, ਪੈਕਿੰਗ ਕਰਨ ਲੱਗੇ ਆ। ਸਵੇਰੇ ਫੇਰ ਫਲਾਈਟ ਆ, ਸਵੇਰੇ ਦੇਖਦੇ ਆ ਕਿੱਥੇ ਦੀ ਫਲਾਈਟ ਆ। ਦੱਸਿਆ ਅੱਜ ਨਾ ਮੈਂ ਹੋਟਲ ਦੇ ਵਿੱਚ ਸਾਰਾ ਕੁਝ ਪਲੱਗ ਨਾ ਲੱਭਦੇ ਲੱਭਦੇ ਥੱਕ ਗਿਆ ਕਿ ਕਿੱਥੇ ਆ। ਹਾਰ ਕੇ ਫਿਰ ਮੈਂ ਹੋਰ ਕੁਝ ਨਾ ਲੱਭਿਆ ਤੇ ਫਿਰ ਇੱਥੇ ਜਾ ਕੇ ਪਲੱਗ ਲਾਇਆ ਆ ਵਾਸ਼ਰੂਮ 'ਚ। ਫਿਰ ਬਾਅਦ ਚੋਂ ਪਤਾ ਲੱਗਿਆ ਕਿ ਪਲੱਗ ਇੱਥੇ ਪਤਾ ਕਿੱਥੇ ਲੱਗਿਆ, ਪਲੱਗ ਲੱਗਿਆ ਆ, ਆ ਦੇਖੋ ਜਿੱਥੇ ਚਾਰਜਰ ਲਾਏ। ਮੈਨੂੰ ਪਤਾ ਹੀ ਨਹੀਂ ਲੱਗਿਆ। ਹੁਣ ਤੁਹਾਨੂੰ ਲੱਗਦਾ ਕਿ ਇੱਥੇ ਪਲੱਗ ਹੋ ਸਕਦਾ? ਮੈਨੂੰ ਤਾਂ ਐਂ ਲੱਗਿਆ ਸਲਿੱਪ ਜਿਹੀ ਲੱਗੀ ਆ ਕੋਈ। ਦੇਖੋ ਮੈਂ ਆਲੇ ਦੁਆਲੇ ਲੱਭੀ ਗਿਆ, ਮੈਂ ਕਿਹਾ ਪਲੱਗ ਕਿਤੇ ਤਾਂ ਹੋਊ, ਇੱਧਰ ਹੋਊ, ਉੱਧਰ ਹੋਊ, ਨਾ ਕਿੱਥੇ ਪਲੱਗ ਲੱਭਿਆ ਹੀ ਨਹੀਂ। ਦੇਖੋ ਕਿਤੇ ਵੀ ਨਹੀਂ ਹੈਗਾ, ਸਿਰਫ ਇੱਥੇ ਹੀ ਆ। ਅੱਜ ਤੁਹਾਨੂੰ ਨਾਈਟ ਵਿਊ ਦਿਖਾਈਏ ਬਾਹਰਲਾ, ਨਾਈਟ ਵਿਊ ਦਿਖਾਉਂਦੇ ਆ ਤੁਹਾਨੂੰ। ਓਏ ਹੋਏ, ਦੇਖੋ ਵੀ ਨਾਈਟ ਵਿਊ।
Vietnam night view, ਸਾਹਮਣੇ ਸਮੁੰਦਰ ਸਾਰਾ। ਵੈਰੀ ਗੁੱਡ। ਠੀਕ ਲੱਗਿਆ ਜੀ ਵਿਊ? ਸਹੀ ਹੈ। ਥੋੜਾ ਜ਼ੂਮ ਕਰਕੇ ਦੇਖ ਲਓ। ਆਲਮੋਸਟ ਦੁਕਾਨਾਂ ਖੁੱਲੀਆਂ ਹੀ ਰਹਿੰਦੀਆਂ ਨੇ, ਮੈਂ ਪੁੱਛ ਕੇ ਆਇਆ ਸੀਗਾ, 24 ਆਵਰਸ ਖੁੱਲੀਆਂ ਰਹਿੰਦੀਆਂ ਨੇ ਦੁਕਾਨਾਂ। ਤੇ ਇੱਧਰ ਸਾਡੀ ਪੈਕਿੰਗ ਚੱਲਦੀ ਆ। ਕਰ ਲਾ ਛੇਤੀ ਯਾਰ ਪੈਕਿੰਗ। ਸਮਾਨ ਦੇਖੋ ਉਵੇਂ ਹੀ ਪਿਆ ਸਾਰਾ ਕੁਝ, ਅਸੀਂ ਛੇੜਿਆ ਨਹੀਂ ਕੁਛ। ਓਕੇ ਜੀ, ਅੱਜ ਸਾਡਾ ਲਾਸਟ ਦਿਨ ਹੈ ਇੱਥੇ ਸਿਟੀ 'ਚ ਤੇ ਕੱਲ੍ਹ ਨੂੰ ਮਾਰਨਿੰਗ ਦੀ ਫਲਾਈਟ ਆ 9 ਵਜੇ ਦੀ ਤੇ ਹੋਚੀ ਮਿਲਦੇ ਆ ਫੇਰ ਦੁਬਾਰਾ। ਹੋਚੀ 2-3 ਦਿਨ ਹੁਣ ਹੋਚੀ ਰਹੂਗਾ ਫੰਕਸ਼ਨ ਆਪਣਾ। Okay, bye. ਵਾਹ। ਓਕੇ ਜੀ, ਹੁਣ ਸਾਨੂੰ ਦਿਓ ਇਜਾਜ਼ਤ। ਅਗਲਾ ਬਲੌਗ ਕੱਲ੍ਹ ਨੂੰ ਲੈ ਕੇ ਆਵਾਂਗੇ ਤੇ ਨਵੀਆਂ ਗੱਲਾਂ ਤੇ ਨਵੀਂ, ਕੀ ਕਹਿੰਦੇ ਹੁੰਦੇ ਉਹਨੂੰ, ਨਵੀਂ ਸਿਟੀ।
ਸਿਟੀ ਦੇ ਨਾਲ।
ਹਾਂ, ਨਵੀਂ ਸਿਟੀ ਤੇ ਨਵੀਆਂ ਗੱਲਾਂ ਤੇ ਨਵੀਂ ਲੋਕੇਸ਼ਨ ਉਹ ਲੈ ਕੇ ਆਵਾਂਗੇ। ਹਾਂ।
ਆਪਣੀ ਕੱਲ੍ਹ ਨੂੰ ਫਲਾਈਟ ਵੀ ਹੈ ਨਾ?
ਹਾਂ, ਕੱਲ੍ਹ ਨੂੰ ਆਪਣੀ ਫਲਾਈਟ ਆ 9 ਵਜੇ।
Okay, okay.
ਹਾਂ, ਇੱਥੋਂ। ਓਕੇ।
ਸਵੇਰੇ ਸਾਜਰੇ ਵੀ ਉੱਠਣਾ।
ਸਵੇਰੇ ਸਾਜਰੇ ਉੱਠਣਾ ਬਾਈ, ਸੌਣ ਦਿਓ ਹੁਣ ਸਾਨੂੰ। Okay, bye bye.